ਸ਼ਾਮ ਸਵੇਰੇ ਡੀਗਰ ਵੇਲੇ ਵੇ ਮੈਨੂੰ ਤੇਰੀ ਯਾਦ ਸਤਾਵੇ। ਸ਼ਾਮ ਸਵੇਰੇ ਡੀਗਰ ਵੇਲੇ ਵੇ ਮੈਨੂੰ ਤੇਰੀ ਯਾਦ ਸਤਾਵੇ। ਦਿਨ ਗੁਜ਼ਾਰਾਂ ਰੋ ਰੋ ਕੇ ਤੇ ਰਾਤਾਂ ਨੂੰ ਨੀਂਦ ਨਾ ਆਵੇ। ਤੇਲੋਂ ਬਾਝ ਨਾ ਬਲਨ ਮਸ਼ਾਲਾਂ, ਦਰਦਾਂ ਬਾਝ ਨਾ ਆਹੀਂ। ਕੀ ਹੋਇਆ ਤੁਸਾਂ ਬੋਲਣ ਛੱਡਿਆ, ਅਸਾਂ ਵੇਖਣ ਛੱਡਣਾ ਨਹੀਂ। ਤੇ ਮੈਂ ਸੁਣਿਆ ਸੋਹਣਾ ਸਾਂਵਲ ਮਾਹੀ ਵੇ ਤੂੰ ਮਿਲਦਾ ਪਿਛਲੀ ਰਾਤੇਂ। ਇਸੇ ਤਾਂਘ ਵਿੱਚ ਤੇਰੀ ਸੱਜਣਾ ਵੇ ਮੈਨੂੰ ਕੱਟਣੇ ਪੈ ਗਏ ਕਈ ਜਗਰਾਤੇ, ਮੈਨੂੰ ਕੱਟਣੇ ਪੈ ਗਏ ਕਈ ਜਗਰਾਤੇ। ਮੈਨੂੰ ਲੱਗੀਆਂ ਨੇ ਤੇਰੀਆਂ ਉਡੀਕਾਂ, ਤੂੰ ਆ ਜਾ ਮਾਹੀ ਵਤਨਾਂ ਨੂੰ। ਉਡੀਕ ਮੈਨੂੰ ਸੱਜਣਾ ਦੀ ਵੇ ਮੈਂ ਖੋਲ ਰੱਖੀ ਨੈਣਾ ਵਾਲੀ ਬਾਰੀ, ਉਡੀਕ ਮੈਨੂੰ ਸੱਜਣਾ ਦੀ। ਆਜਾ ਮਾਹੀ ਘਰ ਨੂੰ ਆਜਾ, ਆਜਾ ਮਾਹੀ ਘਰ ਨੂੰ ਆਜਾ। ਹੋਈਆਂ ਲੰਬੀਆਂ ਢੇਰ ਤਰੀਕਾਂ, ਹਰ ਰੋਜ਼ ਬੈਠਾ ਮੈਂ ਦਿਨ ਗਿਣਦਾ ਹਾਂ, ਕੰਧਾਂ ਤੇ ਮਾਰ ਕੇ ਲੀਕਾਂ। ਕੀ ਦਰਦ ਜਿਗਰ ਦਾ ਪੁੱਛਦੇ ਹੋ, ਹਜੇ ਕੋਈ ਆਰਾਮ ਨਾ ਆਇਆ। ਜਿਹਦੀ ਦੀਦ ਨਾਲ ਸ਼ਫਾ ਹੋਣੀ, ਕੋਈ ਸ਼ਾਮ ਦਾ ਸ਼ਾਮ ਨਾ ਆਇਆ। ਅੱਖੀਆਂ ਦਾ ਬੰਨ ਟੁੱਟ ਗਿਆ ਮੇਰਾ, ਵੇ ਦੱਸ ਹੰਝੂ ਕਿਵੇਂ ਰੋਕਾਂ। ਉਡੀਕਦਿਆਂ ਅੱਜ ਤੜਫੀ ਹਾਂ ਮਾਹੀ, ਕਿਤੇ ਆਨ ਵਸਾ ਜਾ ਝੋਕਾਂ। ਹੰਝੂਆਂ ਨਾਲ ਪ੍ਰੀਤ ਸਾਡੀ, ਵੇ ਮੁੱਕ ਗਏ ਹਾਸੇ ਮੇਰੇ। ਅੱਖੀਆਂ ਦੇ ਨਾਲ ਨੀਂਦਰ ਰੁੱਸ ਗਈ, ਮੇਰੇ ਦਿਲ ਵਿੱਚ ਗਮ ਦੇ ਡੇਰੇ। ਚੈਨ ਆਰਾਮ ਹਰਾਮ ਹੈ ਸਾਡਾ, ਮਾਹੀ ਤੜਫਾਂ ਮੈਂ ਸ਼ਾਮ ਸਵੇਰੇ। ਕਸਮ ਖੁਦਾ ਦੀ ਈਦਾਂ ਹੋਵਣ, ਜੇ ਤੂੰ ਘਰ ਆ ਜਾਵੇਂ ਮੇਰੇ, ਜੇ ਤੂੰ ਘਰ ਆ ਜਾਵੇਂ ਮੇਰੇ। ਉਡੀਕ ਮੈਨੂੰ ਸੱਜਣਾ ਦੀ, ਖੋਲ ਰੱਖੀ ਮੈਂ ਨੈਣਾ ਵਾਲੀ ਬਾਰੀ। ਆ ਨੀ ਬੁਲਬੁਲ ਰਲ ਦੋਵੇਂ ਰੋਈਏ, ਸਾਡੇ ਦੋਵਾਂ ਤੇ ਯਾਰ ਵਿਛੁੰਨੇ। ਤੈਨੂੰ ਯਾਦ ਫੁੱਲਾਂ ਦੀ ਸਤਾਵੇ, ਮੈਨੂੰ ਹਿਜਰ ਮਾਹੀ ਦਾ ਭੁੰਨੇ। ਤਾਰੇ ਗਿਣ ਗਿਣ ਰਾਤ ਗੁਜ਼ਾਰੀ, ਲੱਗੀ ਤਾਂਘ ਮੈਨੂੰ ਮਾਹੀ ਦੇ ਦੀਦਾਰ ਦੀ। ਰਾਹਾਂ ਤੱਕ ਤੱਕ ਸਈਓਂ ਨੀ ਮੈਂ ਹਾਰੀ, ਉਡੀਕ ਮੈਨੂੰ ਸੱਜਣਾ ਦੀ, ਖੋਲ ਰੱਖੀ ਮੈਂ ਨੈਣਾ ਵਾਲੀ ਬਾਰੀ।
ਮੇਰਾ ਦਿਲ ਅੱਜ ਤੱਕ ਤੱਕ ਵੱਜਦਾ, ਉਹਦੇ ਆਉਣ ਦਾ ਕਰਾਰ ਸਹੀਓਂ ਲੱਗਦਾ। ਵੇਖਾਂ ਮਾਹੀ ਦੀ ਸੂਰਤ ਮੈਂ ਪਿਆਰੀ, ਖੋਲ ਰੱਖੀ ਮੈਂ ਨੈਣਾ ਵਾਲੀ ਬਾਰੀ, ਉਡੀਕ ਮੈਨੂੰ ਸੱਜਣਾ ਦੀ, ਉਡੀਕ ਮੈਨੂੰ ਸੱਜਣਾ ਦੀ। ਉਹਦਾ ਮੁਖੜਾ ਤੇ ਮੇਰੇ ਲਈ ਕੁਰਾਨ ਹੈ, ਉਹਦੇ ਨਾਲ ਮੇਰਾ ਵਸਦਾ ਜਹਾਨ ਹੈ। ਜਿੰਦ ਆਪਣੇ ਨਿਸ਼ਾਨ ਤੋਂ ਮੈਂ ਹਾਰੀ, ਖੋਲ ਰੱਖੀ ਮੈਂ ਨੈਣਾ ਵਾਲੀ ਬਾਰੀ, ਉਡੀਕ ਮੈਨੂੰ ਸੱਜਣਾ ਦੀ। ਖੋਲ ਰੱਖੀ ਨੈਣਾ ਵਾਲੀ ਮੈਂ ਬਾਰੀ, ਉਡੀਕ ਮੈਨੂੰ ਸੋਹਣੇ ਸੱਜਣਾ ਦੀ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।